ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰੀ ਮਲਾ ਪੰਜਵਾਂ ਓਮ ਕਿਉ ਤੋ ਮਿਲ ਪ੍ਰਭ ਤਾਈਂ ਖੋਜਤ ਚਰਿਓ ਦੇਖੋ ਪ੍ਰੇਜਾਈ ਹੌਂਦ ਸੰਦੇਸ ਰੋ ਪ੍ਰੇਗ੍ਰਹ ਸੇ ਜੁ ਵਿਚਾਈ ਪ੍ਰੰਪਰ ਮੈ ਆਇਓ ਤੌਣ ਤਾ ਸੰਦੇਸ ਰੋ ਪ੍ਰੇਗ੍ਰਹਿ ਸੇ ਜਿ ਵਿਛਾਈ ਪਰੰਪਰਮ ਆਇਓ ਤਾ ਨਦਰਣ ਨ ਪਾਈ ਕੇਨ ਬੇਦ ਹਿਯੋ ਧੀਰ ਨਿਮਾਣੋ ਮਿਲ ਸਾਜਣ ਹਉ ਤੁਜ ਕੋਰਮਾ ਸੇਜ ਵਿਚੀ ਧਨ ਕੰਤਾ ਧਨ ਸੁਤੀ ਪਿਰ ਸਦ ਜਾਗੰਤਾ ਪੀਓ ਮਦਰੋ ਧਨ ਮਤਵੰਤਾ ਧਨ ਜਾਗੇ ਜੇ ਪਿਰ ਬੋਲੰਤਾ ਭਾਈ ਨਰਾਸੀ ਬਹੁਤ ਦਿਨ ਲਾਗੀ ਦੇਸ ਦਸੰਤਰ ਮੈਂ ਸਜਦੇ ਝਾਗੇ ਕਿ ਨ ਰਹਿ ਨ ਪਾਉ ਬਿਨ ਪਗ ਪਾਕੇ ਭਾਇਓ ਕਿਰਪਾਲ ਸਤਸੰਗ ਮਿਲਾਇਆ 부ਜੀ ਤਬਤ ਘਰੈ ਪਿਰ ਪਾਇਆ ਸਗਲ ਸਿੰਗਾਰ ਹਉਜੈ ਸੁਹਾਇਆ ਕਹੁ ਨਾਨਕ ਗੁਰ ਭਗਤ ਚੁਕਾਇਆ ਜਹ ਦੇਖਾ ਬਗਬਰ ਹੈ ਭਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਜਦ ਕਾਤ ਬਰ ਹੈ ਭਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਰਹਾ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ